1 ਜੂਨ ਨੂੰ ਲੋਕ ਸਭਾ ਚੋਣਾਂ ਦੀਆਂ ਵੋਟਾਂ ਨੇ ਤੇ ਉੱਥੇ ਹੀ ਪਹਿਲਾਂ ਹੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਬੀਬੀ ਹਰਸਿਮਰਤ ਕੌਰ ਬਾਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕੁਝ ਪੰਜਾਬ ਸਰਕਾਰ, ਭਾਜਪਾ ਤੇ ਕਾਂਗਰਸ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟ ਪਾਈ ਜਾਵੇ ਤੇ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਨੂੰ ਜਿਤਾਇਆ ਜਾਵੇ। ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜਿੰਨੀਆਂ ਵੀ ਪਾਰਟੀਆਂ ਨੇ ਉਹ ਸਾਰੀ ਦਿੱਲੀ ਤੋਂ ਚੱਲਣ ਵਾਲੀਆਂ ਨੇ, ਚਾਹੇ ਉਹ ਭਾਜਪਾ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ। ਤਾਂ ਉਹਨਾਂ ਨੇ ਕਿਹਾ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਹੈ ਜਿਹੜੀ ਕਿ ਹਮੇਸ਼ਾ ਹੀ ਲੋਕਾਂ ਦੇ ਨਾਲ ਖੜੀ ਹੈ ਤੇ ਹਮੇਸ਼ਾ ਹੀ ਸਾਥ ਦਿੱਤਾ ਹੈ। ਤੇ ਜਿਸ ਦੇ ਦੌਰਾਨ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਲਲਕਾਰਿਆ ਗਿਆ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬੀਬੀ ਬਾਦਲ ਦਾ ਹੋਰ ਕੀ ਕਹਿਣਾ ਹੈ।
ਧਾਰਮਿਕ ਸਥਾਨਾਂ ਦੇ ਉੱਤੇ ਇਹਨਾਂ ਨੇ ਕਬਜ਼ਾ ਕਰ ਲਿਆ ਹੈ। ਕਿਸਾਨਾਂ ਨੂੰ ਰੋਜ਼ ਕੁੱਟਦੇ ਨੇ, ਨੌਜਵਾਨਾਂ ਨੂੰ ਜੇਲ੍ਹਾਂ 'ਚ ਸਿੱਟਦੇ ਨੇ। ਹੁਣ ਤੁਹਾਨੂੰ ਸਾਰਿਆਂ ਨੂੰ ਫੈਸਲਾ ਕਰਨਾ ਹੈ, ਸਾਰੇ ਉਮੀਦਵਾਰਾਂ ਵਿੱਚੋਂ ਉਹ ਕਿਹੜਾ ਉਮੀਦਵਾਰ ਹੈ ਜਿਹੜਾ ਇਮਾਨਦਾਰੀ ਦੇ ਨਾਲ ਇਹ ਦਿੱਲੀ ਦੀ ਸਰਕਾਰ ਦੇ ਅੱਖਾਂ ਵਿੱਚ ਅੱਖਾਂ ਪਾ ਕੇ ਸਾਡੇ ਸੂਬੇ ਦੇ ਹੱਕਾਂ ਵਾਸਤੇ ਲੜੂਗਾ। ਕਿ ਆ ਜਿਹੜੇ ਮੇਰੇ ਵਿਰੋਧੀ ਤਿੰਨੋਂ ਦਲ ਬਦਲ ਕੇ ਤੁਹਾਡੇ ਕੋਲ ਆਏ ਨੇ, ਜਿਹੜੇ ਪਾਰਟੀ ਦੇ ਨਾਲ ਨਹੀਂ ਖੜ ਸਕਦੇ ਉਹਨਾਂ ਨੇ ਲੋਕਾਂ ਨਾਲ ਕੀ ਖੜਨਾ ਹੈ ਤੇ ਦਿੱਲੀ ਪਹੁੰਚਦੇ ਪਹੁੰਚਦੇ ਪਤਾ ਨਹੀਂ ਕਿਹਦੀ ਗੱਡੀ ਚੜ ਜਾਣਾ ਹੈ। ਅੱਜ ਸਾਰੀ ਸਿਆਸਤ ਇਹੋ ਜਿਹੀ ਹੋ ਗਈ, ਸਵੇਰੇ ਬੰਦਾ ਕਿੱਥੇ ਹੈ, ਸ਼ਾਮ ਨੂੰ ਕਿੱਥੇ ਹੈ, ਪਿਓ ਕਿੱਥੇ ਹੈ, ਪੁੱਤ ਕਿੱਥੇ ਹੈ। ਉੱਥੇ ਮੈਂ ਸਮਝਦੀ ਹਾਂ ਅਕਾਲੀ ਦਲ ਇੱਕ ਚਾਨਣ ਮੁਨਾਰੇ ਦੀ ਤਰ੍ਹਾਂ ਡਟਿਆ ਹੋਇਆ ਹੈ ਪੰਜਾਬ ਦੇ ਹੱਕਾਂ ਵਾਸਤੇ। ਆ ਤਿੰਨੋਂ ਇਕੱਠੇ ਨੇ, ਇਹਨਾਂ ਦੇ ਚੋਣ ਮੈਨੀਫੈਸਟੋ 'ਚ ਪੰਜਾਬ ਦਾ ਨਾਂ ਤੱਕ ਨਹੀਂ ਹੈਗਾ, ਲੇਕਿਨ ਪੰਜਾਬ ਸਾਡੇ ਅਕਾਲੀ ਦਲ ਦੇ ਚੋਣ ਮੈਨੀਫੈਸਟੋ ਵਿੱਚ ਕੱਲੇ ਪੰਜਾਬ ਦੇ ਇਸ਼ੂ ਨੇ। ਅੱਜ ਕੱਲੇ ਖੜੇ ਆ, ਇਹਨਾਂ ਦੀ ਤਰ੍ਹਾਂ ਇਕੱਠੇ ਨਹੀਂ ਹੋ ਗਏ ਕੁਰਸੀ ਦੀ ਖਾਤਰ। ਅਸੀਂ ਕੁਰਸੀ ਛੱਡੀ ਹੈ ਪੰਜਾਬ ਦੇ ਖਾਤਰ। ਪੰਜਾਬ ਦੇ ਹੱਕਾਂ ਦੇ ਨਾਲ ਕੋਈ ਸਮਝੌਤਾ ਨਹੀਂ। ਕੱਲੇ ਰਵਾਂਗੇ, ਸੀਟਾਂ ਭਾਵੇਂ ਘੱਟ ਆਉਣ, ਸਮਝੌਤਾ ਕਰਕੇ ਵੱਧ ਆ ਸਕਦੀਆਂ ਸੀ, ਸਾਰਾ ਛੱਡਿਆ, ਕੱਲੇ ਖੜਾਂਗੇ, ਹੱਕਾਂ ਵਾਸਤੇ ਲੜਾਂਗੇ, ਲੇਕਿਨ ਪੰਜਾਬ ਦੇ ਹੱਕਾਂ ਨਾਲ ਕਿਸੇ ਨਾਲ ਕੋਈ ਸਮਝੌਤਾ ਨਹੀਂ ਹੋਣ ਦੇਵਾਂਗੇ। ਨਾ ਪਾਣੀ ਛੱਡਾਂਗੇ, ਨਾ ਰਾਜਧਾਨੀ ਛੱਡਾਂਗੇ, ਧਾਰਮਿਕ ਸਥਾਨਾਂ ਵੀ ਛਡਾਵਾਂਗੇ ਤੇ ਕਿਸਾਨਾਂ ਦੇ ਉੱਤੇ ਤਸ਼ੱਦਦ ਵੀ ਨਹੀਂ ਬਰਦਾਸ਼ਤ ਕਰਾਂਗੇ। ਸੋ ਮੈਂ ਆਸ ਕਰਦੀ ਹਾਂ ਇਸ ਲੜਾਈ ਵਾਸਤੇ ਤੁਸੀਂ ਪੂਰਾ ਸਿਰ ਜੋੜ ਕੇ, ਇਹ ਪੂਰਾ ਪੂਰਾ ਜ਼ੋਰ ਲਾ ਕੇ ਆਪ ਦੇ ਪਿੰਡਾਂ ਤੋਂ ਤੜਕੇ ਉੱਠ ਕੇ ਆਪਣੀ ਵੋਟ ਪਾ ਕੇ, ਉਹਦੇ ਬਾਅਦ ਤਿੰਨਾਂ ਦੇ ਖਿਲਾਫ ਲੜ ਰਹੇ ਹਾਂ ਤਾਂ ਚਾਰ ਵੋਟਾਂ ਹੋਰ ਪਾ ਦਿਓ। ਇਹੀ ਮੈਂ ਤੁਹਾਡੇ ਤੋਂ ਆਸ ਰੱਖਦੀ ਹਾਂ ਕਿ ਮੇਰੇ ਸਰਦੂਲਗੜ੍ਹ ਦਾ ਜਿਹੜਾ ਇਹ ਪਰਿਵਾਰ ਹੈ ਉਹ ਆਪ ਦੀ ਇਸ ਧੀ ਦੀ, ਇਸ ਭੈਣ ਦਾ ਸਾਥ ਦਊਗਾ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਗਿਲੇ ਸ਼ਿਕਵੇ ਭੁੱਲ ਜਾਓ, ਧੜੇਬੰਦੀਆਂ ਭੁੱਲ ਜਾਓ, ਬਸ ਇੱਕ ਹੀ ਨਿਸ਼ਾਨੇ ਦੇ ਨਾਲ ਕਿ ਇਸ ਪੰਥ ਦੀ ਜਿੱਤ ਕਰਾਣੀ ਹੈ, ਪੰਜਾਬੀਆਂ ਦੀ ਜਿੱਤ ਕਰਾਣੀ ਹੈ। ਤੁਹਾਡੇ ਹੱਥ ਵਿੱਚ ਤਾਕਤ ਹੈ, ਇਹ ਪੰਜੇ ਦਾ ਤੇ ਝਾੜੂ ਦਾ ਇਲਾਜ ਤੁਸੀਂ ਕਰ ਦਿਓ, 13 13 13 ਤਕੜੀ ਦੀ ਕਰ ਦਿਓ, ਤੁਹਾਡੇ ਮਸਲੇ ਤਕੜੀ ਆਪੇ ਹੀ ਹੱਲ ਕਰ ਦੋਗੇ।
ਸਤਿ ਸ੍ਰੀ ਅਕਾਲ।
ਸੋ ਇੱਕ ਵਾਰ ਫਿਰ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ, ਖਾਸ ਤੌਰ ਤੇ ਮੇਰੀ ਭੈਣਾਂ ਦਾ ਤੇ ਕਈ ਬੀਬੀਆਂ ਦੀ ਜਥੇਬੰਦੀ ਜਿਨ੍ਹਾਂ ਨੇ ਬਹੁਤ ਕੰਮ ਕੀਤਾ। ਆ ਗੁਰਪ੍ਰੀਤ ਤੇ ਉਹਨਾਂ ਦੀ ਪੂਰੀ ਟੀਮ ਇੱਥੇ ਬੈਠੀ ਹੈ। ਇਹਨਾਂ ਨੇ ਬਹੁਤ 2 ਮਹੀਨੇ ਤੋਂ ਮੇਰੇ ਨਾਲ ਲੱਗੀਆਂ ਹੋਈਆਂ ਨੇ ਤੇ ਬਹੁਤ ਵਧੀਆ ਬੀਬੀਆਂ ਦੀ ਪੂਰੀ ਇੱਥੇ ਕੈਂਪੇਨ ਚੱਲੀ ਹੈ। ਪੂਰੀ ਟੀਮ ਜਿਹੜੀ ਬੀਬੀਆਂ ਨੇ, ਮੇਰੇ ਨੌਜਵਾਨਾਂ ਨੇ, ਸਾਡੇ ਵੀਰਾਂ ਨੇ, ਮੋਤਬਰ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਹੁਤ ਆਸ ਤੇ ਉਮੀਦ ਦੇ ਨਾਲ ਤੁਹਾਡੇ ਕੋਲ ਆਈ ਹਾਂ ਕਿ ਤੁਸੀਂ ਜ਼ਰੂਰ ਵੱਡੀ ਕਾਮਯਾਬੀ ਬਖਸ਼ ਕੇ ਇਸ ਨਿਮਾਣੀ ਸੇਵਾਦਾਰ ਨੂੰ ਆਪਣਾ ਆਸ਼ੀਰਵਾਦ ਦਿਓਗੇ।